ਹੁਣ ਸੋਸ਼ਲ ਮੀਡੀਆ ਤੇ ਜ਼ਿਕਰ ਹੋ ਰਿਹਾ Rihanna ਨੇ ਅੰਬਾਨੀਆਂ ਦੇ ਘਰ ਅਖਾੜਾ ਲਾਇਆ ਤੇ 74 ਕਰੋੜ ਰੁਪਇਆ ਲਿਆ।
ਮੈਂ ਇਹ ਅਖਾੜਾ 275 ਰੁਪਈਏ ਤੋਂ ਸ਼ੁਰੂ ਕੀਤਾ ਸੀਗਾ, ਹਾਂਜੀ, ਅਤੇ ਹੌਲੀ ਹੌਲੀ ਵੱਧਦੇ ਵੱਧਦੇ ਸੰਨ 92 ਦੇ ਵਿੱਚ ਮੈਂ 5000 ਰੁਪਈਏ, 7000 ਰੁਪਈਏ 'ਤੇ ਆਇਆ ਸੀ। ਹੁਣ ਮੇਰੀ ਪੋਜੀਸ਼ਨ ਇਹ ਹੈ ਵੀ ਕਈ ਲੋਕਾਂ ਨੇ ਸੁੱਖਿਆ ਹੁੰਦਾ ਸੀਗਾ, ਯਾਰ ਵਾਹਿਗੁਰੂ ਸਾਡੇ ਘਰ ਮੁੰਡਾ ਦੇ ਦੇਵੇ, ਅਸੀਂ ਸਦੀਕ ਦਾ ਅਖਾੜਾ ਲਵਾਵਾਂਗੇ। ਹੁਣ ਮੈਂ ਉਹ ਅਖਾੜੇ ਕਰ ਰਿਹਾ। ਹੁਣ ਵੀ ਮੈਂ ਲਿਮਟਿਡ ਪੈਸੇ ਲੈਂਦਾ।
ਹੁਣ ਕਿੰਨਾ ਵੈਸੇ?
ਨਹੀਂ, ਜਦੋਂ ਤੁਸੀਂ ਬੁਲਾਉਣਾ ਫਿਰ ਤਾਂ ਮੈਂ ਤੁਹਾਨੂੰ ਦੱਸ ਦਿੰਦਾ।
ਦੱਸ ਦਿਓ, ਸਾਨੂੰ ਪਤਾ ਹੋਊਗਾ ਨਾ ਕਿ ਉਸ ਹਿਸਾਬ ਨਾਲ ਪ੍ਰੋਗਰਾਮ ਬਣਾ ਲਾਂਗੇ ਨਾ, ਪਤਾ ਲੱਗੂਗਾ, ਫਿਰ ਬਜਟ ਬਣਾ ਲੈਂਦੇ।
ਤੇ ਮੈਂ ਹੁਣੇ ਦੱਸ ਦਿੰਦਾ, ਐਡਵਾਂਸ ਦਿਓ।
ਹੁਣ ਤੁਸੀਂ ਮਹਿਸੂਸ ਕਰਦੇ ਹੋ ਕਿ ਕਲਾ ਥੋੜੀ ਜਿਹੀ ਭਾਵੇਂ ਜਿਸ ਤਰ੍ਹਾਂ ਦਾ ਜੋ ਸਖਤ ਜੋ ਮਿਹਨਤ ਤੁਹਾਨੂੰ ਕਰਨੀ ਪਈ, ਉਹ ਕਲਾਕਾਰ ਸ਼ਾਇਦ ਹੁਣ ਉਨੀ ਮਿਹਨਤ ਨਹੀਂ ਕਰ ਰਹੇ, ਪਰ ਹੁਣ ਪੈਸਾ ਬਹੁਤ ਜ਼ਿਆਦਾ। ਜਿਹਦਾ ਆਪਾਂ ਜ਼ਿਕਰ ਹੀ ਕਰ ਰਹੇ ਕਿ ਅੰਬਾਨੀਆਂ ਦੇ ਘਰ, ਚਾਹੇ ਦਿਲਜੀਤ ਨੇ ਵੀ ਗਾਇਆ, ਸੋਸ਼ਲ ਮੀਡੀਆ ਤੇ ਬਹੁਤ ਵੱਡੇ ਵੱਡੇ ਦਾਅਵੇ ਹੁੰਦੇ ਨੇ ਕਿ ਬਹੁਤ ਜ਼ਿਆਦਾ Rihanna ਇੱਕ ਇੰਟਰਨੈਸ਼ਨਲ ਸਿੰਗਰ ਹੈ, ਉਹਨੇ ਗਾਇਆ, 74 ਕਰੋੜ ਰੁਪਏ, ਜਿਵੇਂ ਮੈਂ ਜ਼ਿਕਰ ਕਰ ਰਿਹਾ ਕਿ ਇੰਨਾ ਜ਼ਿਆਦਾ ਪੈਸਾ ਇਨਵੋਲਵ ਹੋ ਗਿਆ ਇੰਡਸਟਰੀ ਦੇ ਵਿੱਚ, ਪਰ ਮਿਹਨਤ ਉਨੀ ਨਹੀਂ ਰਹੀ ਜਿਸ ਜੋ ਦੌਰ ਤੁਹਾਡਾ ਸੀਗਾ।
ਹਾਂ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਸਾਡੇ ਕੋਲੇ ਜਿਹੜਾ ਲਾਊਡ ਸਪੀਕਰ ਹੁੰਦਾ ਸੀ ਨਾ, ਉਹ ਪਿੰਡ 'ਚੋਂ ਉਹ ਲਾਊਡ ਸਪੀਕਰ ਲੈ ਕੇ ਆਉਂਦੇ ਸੀ ਵਿਆਹ ਵਾਲੇ, ਜਿਹੜਾ ਸਾਰੇ ਸਾਲ ਤੂੜੀ 'ਚ ਦੱਬਿਆ ਪਿਆ ਹੁੰਦਾ ਸੀਗਾ ਐਂਪਲੀਫਾਇਰ। ਉਹ ਸਿਰਫ ਹਾੜ੍ਹ ਦੇ ਮਹੀਨੇ ਜਦੋਂ ਵਿਆਹ ਹੁੰਦੇ ਸੀ ਉਦੋਂ ਨਿਕਲਦਾ ਸੀਗਾ। ਔਰ ਉਹਦੇ ਵਿੱਚ ਬੋਲੀ ਮਤਲਬ ਜਦੋਂ ਕੋਈ ਬੰਦਾ ਬੋਲਦਾ ਸੀ ਨਾ, ਉਹ ਇਸ ਤਰ੍ਹਾਂ ਹੁੰਦਾ ਸੀਗਾ ਜਿਵੇਂ ਚੂਹੇ ਮਾਰਨ ਵਾਲੀ ਦਵਾਈ ਹੁੰਦੀ ਹੈ ਨਾ, ਇਸ ਕਿਸਮ ਦੀ ਆਵਾਜ਼ ਆਉਂਦੀ ਸੀਗੀ। ਅਸੀਂ ਉੱਥੇ ਗਾ ਗਾ ਕੇ ਆਪਣੇ ਗਲੇ ਖਰਾਬ ਕੀਤੇ ਪਏ ਨੇ। ਹੁਣ ਤਾਂ ਜਿਹੜੀ ਸਾਊਂਡ ਹੈ ਉਹ ਬਹੁਤ ਕੀਮਤੀ ਸਾਊਂਡ ਹੈ, ਹਾਂਜੀ। ਤੋ ਅੱਜ ਕੱਲ੍ਹ ਗਾਉਣਾ ਆਸਾਨ ਹੋਇਆ ਹੋਇਆ, ਉਹਦੇ ਵਿੱਚ ਟੈਕਨੀਕ ਦਾ ਬਹੁਤ ਬੜਾ ਹੱਥ ਆ ਗਿਆ। ਅੱਗੇ ਰਿਆਜ਼ ਦਾ ਹੱਥ ਸੀਗਾ, ਬੰਦੇ ਨੂੰ ਮਿਹਨਤ ਕਰਨੀ ਪੈਂਦੀ ਸੀ, ਹੁਣ ਟੈਕਨੀਕ ਹੈ। ਟੈਕਨੀਸ਼ੀਅਨ ਜਿਹੜੇ ਨੇ ਨਾ, ਉਹ ਤੁਹਾਨੂੰ ਬਹੁਤ ਅੱਛਾ ਕਰ ਦਿੰਦੇ ਨੇ ਜੇ ਤੁਸੀਂ ਸਧਾਰਨ ਵੀ ਕਰਦੇ ਹੋ।
ਹੁਣ ਸੋਸ਼ਲ ਮੀਡੀਆ ਤੇ ਜ਼ਿਕਰ ਹੋ ਰਿਹਾ Rihanna ਨੇ ਅੰਬਾਨੀਆਂ ਦੇ ਘਰ ਅਖਾੜਾ ਲਾਇਆ ਤੇ 74 ਕਰੋੜ ਰੁਪਇਆ ਲਿਆ।
ਮੈਂ ਇਹ ਅਖਾੜਾ 275 ਰੁਪਈਏ ਤੋਂ ਸ਼ੁਰੂ ਕੀਤਾ ਸੀਗਾ, ਹਾਂਜੀ, ਅਤੇ ਹੌਲੀ ਹੌਲੀ ਵੱਧਦੇ ਵੱਧਦੇ ਸੰਨ 92 ਦੇ ਵਿੱਚ ਮੈਂ 5000 ਰੁਪਈਏ, 7000 ਰੁਪਈਏ 'ਤੇ ਆਇਆ ਸੀ। ਹੁਣ ਮੇਰੀ ਪੋਜੀਸ਼ਨ ਇਹ ਹੈ ਵੀ ਕਈ ਲੋਕਾਂ ਨੇ ਸੁੱਖਿਆ ਹੁੰਦਾ ਸੀਗਾ, ਯਾਰ ਵਾਹਿਗੁਰੂ ਸਾਡੇ ਘਰ ਮੁੰਡਾ ਦੇ ਦੇਵੇ, ਅਸੀਂ ਸਦੀਕ ਦਾ ਅਖਾੜਾ ਲਵਾਵਾਂਗੇ। ਹੁਣ ਮੈਂ ਉਹ ਅਖਾੜੇ ਕਰ ਰਿਹਾ। ਹੁਣ ਵੀ ਮੈਂ ਲਿਮਟਿਡ ਪੈਸੇ ਲੈਂਦਾ।
ਹੁਣ ਕਿੰਨਾ ਵੈਸੇ?
ਨਹੀਂ, ਜਦੋਂ ਤੁਸੀਂ ਬੁਲਾਉਣਾ ਫਿਰ ਤਾਂ ਮੈਂ ਤੁਹਾਨੂੰ ਦੱਸ ਦਿੰਦਾ।
ਦੱਸ ਦਿਓ, ਸਾਨੂੰ ਪਤਾ ਹੋਊਗਾ ਨਾ ਕਿ ਉਸ ਹਿਸਾਬ ਨਾਲ ਪ੍ਰੋਗਰਾਮ ਬਣਾ ਲਾਂਗੇ ਨਾ, ਪਤਾ ਲੱਗੂਗਾ, ਫਿਰ ਬਜਟ ਬਣਾ ਲੈਂਦੇ।
ਤੇ ਮੈਂ ਹੁਣੇ ਦੱਸ ਦਿੰਦਾ, ਐਡਵਾਂਸ ਦਿਓ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।